ਕੁੜੀ ਤੋਂ ਬਿਨਾਂ ਮੇਰੇ ਘਰ ਦੀ ਹਾਲਤ ਇੰਜ ਸੀ ਜਿਵੇਂ ਰੌਣਕ ਤੋਂ ਬਿਨਾਂ ਵਿਹੜਾ ਦਿਸਦਾ ਹੈ, ਪੱਤਿਆਂ ਤੋਂ ਬਿਨਾਂ ਦਰਖਤ ਦਿਸਦਾ ਹੈ, ਖੁਸ਼ਬੂ ਤੋਂ ਬਿਨਾਂ ਫੁੱਲ ਦਿਸਦਾ ਹੈ, ਉੱਦਾਂ ਹੀ ਕੁੜੀ ਤੋਂ ਬਿਨਾਂ ਸੰਸਾਰ ਖਾਲੀ ਦਿਸਦਾ ਹੈ। ਕੁੜੀ ਦਾ ਘਰ ਵਿੱਚ ਹੋਣਾ ਬਹੁਤ ਜ਼ਰੂਰੀ ਹੈ, ਚਾਹੇ ਉਹ ਕੁੜੀ ਭੈਣ ਹੋਵੇ, ਧੀ ਹੋਵੇ, ਘਰ ਵਾਲੀ ਹੋਵੇ ਤੇ ਮਾਂ ਹੋਵੇ। ਕੁੜੀ ਦਾ ਘਰ ਵਿੱਚ ਹੋਣਾ ਹੀ ਸਭ ਕੁਝ ਹੈ। ਖਾਲੀ ਖਾਲੀ ਸਭ ਭਰਿਆ ਭਰਿਆ ਲੱਗਦਾ ਹੈ। ਮੈਂ ਇਕੱਲਾ ਨਹੀਂ ਰਹਿ ਸਕਦਾ, ਕੁੜੀ ਨਾਲ ਹੀ ਮੈਂ ਖੁਸ਼ ਰਹਿ ਸਕਦਾ ਹਾਂ। ਸੰਸਾਰ ਵਿੱਚ ਸਭ ਤੋਂ ਸੋਹਣਾ ਜੀਵ ਕੁੜੀ ਹੈ। ਘਰ ਵਿੱਚ ਸਭ ਤੋਂ ਸੋਹਣਾ ਰਿਸ਼ਤਾ ਕੁੜੀ ਦਾ ਹੈ। ਕੁੜੀ ਦੇ ਨਾਲ ਹੀ ਟੱਬਰ ਵੱਧਦਾ ਹੈ। ਕੁੜੀ ਦੀਆਂ ਖੁਸ਼ੀਆਂ ਪੂਰੀਆਂ ਕਰਨ ਨਾਲ ਹੀ ਘਰ ਰੱਜ ਜਾਂਦਾ ਹੈ। ਕੁੜੀ ਦਾ ਹਾਸਾ, ਕੁੜੀ ਦੀਆਂ ਗੱਲਾਂ, ਕੁੜੀ ਦਾ ਪਿਆਰ, ਕੁੜੀ ਦਾ ਨਾਲ ਹੋਣਾ ਮੈਨੂੰ ਮਨਜ਼ੂਰ ਹੈ। ਕੁੜੀ ਨਾਲ ਹੀ ਘਰ ਭਰਿਆ ਭਰਿਆ ਰਹਿੰਦਾ ਹੈ। ਕੁੜੀ ਮਾਪਿਆਂ ਦੀ ਸਾਂਭ ਕਰ ਸਕਦੀ ਹੈ। ਕੁੜੀ ਭਰਾ ਦੀ ਇੱਜ਼ਤ ਰੱਖ ਸਕਦੀ ਹੈ। ਕੁੜੀ ਪਰਿਵਾਰ ਵਧਾ ਸਕਦੀ ਹੈ। ਕੁੜੀ ਹੀ ਮੈਨੂੰ ਸਹੀ ਰਾਹ ਦਿਖਾ ਸਕਦੀ ਹੈ। ਕੁੜੀ ਦੇ ਨਾਲ ਹੀ ਮੇਰੇ ਅੰਦਰ ਲਿਆਕਤ ਹੈ। ਕੁੜੀ ਦੀ ਸਮਝਾਈ ਗੱਲ ਮੇਰੀ ਬੁੱਧੀ ਦਾ ਵਿਕਾਸ ਹੈ। ਕੁੜੀ ਹੀ ਘਰ ਵਿੱਚ ਖਾਸ ਹੈ। ਕੁੜੀ ਹੀ ਪਿਓ ਦੇ ਸਿਰ ਦਾ ਤਾਜ ਹੈ। ਮੈਂ ਇਕਲੌਤਾ ਮਾਪਿਆਂ ਦਾ ਪੁੱਤ ਹਾਂ। ਕਾਸ਼ ਮੈਂ ਵੀਰ ਧੀਆਂ ਦਾ ਹੁੰਦਾ। ਕਾਸ਼ ਮੇਰੀ ਵੀ ਕੋਈ ਜ਼ਿੰਮੇਵਾਰੀ ਹੁੰਦੀ। ਕਾਸ਼ ਮੇਰੀ ਵੀ ਕੋਈ ਭੈਣ ਹੁੰਦੀ। ਕੋਈ ਸਮਝ ਨਹੀਂ ਸਕਦਾ ਮੈਨੂੰ, ਇੱਕ ਕੁੜੀ ਹੀ ਮੈਨੂੰ ਸਮਝ ਸਕਦੀ ਹੈ। ਮੈਂ ਗਲ ਨਾਲ ਮਾਂ ਦੇ ਲੱਗਣਾ ਚਾਹੁੰਦਾ, ਭੈਣ ਨਾਲ ਬਚਪਨ ਜੀਣਾ ਚਾਹੁੰਦਾ, ਜੀਵਨ ਸਾਥੀ ਕੁੜੀ ਨਾਲ ਵੰਸ਼ ਵਧਾਉਣਾ ਚਾਹੁੰਦਾ। ਮੈਂ ਜ਼ਿੰਮੇਵਾਰੀ ਧੀ ਦੀ ਨਿਭਾਉਣਾ ਚਾਹੁੰਦਾ। ਮੇਰੇ ਘਰ ਵਿੱਚ ਕੁੜੀ ਦਾ ਹੋਣਾ ਜ਼ਰੂਰੀ ਹੈ। ਕੁੜੀ ਦੇ ਨਾਲ ਹੀ ਘਰ ਟੱਬਰ ਬਣ ਜਾਂਦਾ ਹੈ। ਕੁੜੀ ਦੇ ਨਾਲ ਹੀ ਘਰ ਟੱਬਰ ਬਣ ਜਾਂਦਾ ਹੈ।